ਇਹ ਕਹਾਣੀ ਨਹੀਂ, ਹਜ਼ਾਰਾਂ ਘਰਾਂ ਦੀ ਅਸਲ ਕਹਾਣੀ ਹੈ। ਅਸੀਂ ਜਿੰਨਾ ਵੀ ਕਹਿ ਲਈਏ ਕਿ ਧੀਆਂ ਸਾਡੇ ਲਈ ਪੁੱਤ ਹਨ, ਪਰ ਧੀਆਂ ਨੂੰ ਵਿਆਹ ਕੇ ਦੂਜੇ ਘਰ ਜਾਣਾ ਹੀ ਪੈਂਦਾ ਹੈ। ਜਿਸ ਘਰ ਨੂੰ ਉਹ ਜਨਮ ਤੋਂ ਆਪਣਾ ਸਮਝਦੀ ਹੈ, ਅਸਲ ਵਿੱਚ ਉਹ ਉਸਦਾ ਹੁੰਦਾ ਹੀ ਨਹੀਂ। ਵਿਆਹ ਤੋਂ ਬਾਅਦ ਉਹ ਉਸਦੀ ਡੋਰ ਕਿਸੇ ਦੂਜੇ ਦੇ ਹੱਥ ਫੜਾ ਦਿੰਦੇ ਹਨ। ਉਸਨੂੰ ਕਿਹਾ ਜਾਂਦਾ ਹੈ, ਜਿਵੇਂ ਉੱਥੇ ਤੈਨੂੰ ਕਹਿਣਗੇ, ਤੈਨੂੰ ਉਵੇਂ ਹੀ ਕਰਨਾ ਪਵੇਗਾ। ਤੈਨੂੰ ਉਹਨਾਂ ਦੇ ਮੁਤਾਬਿਕ ਹੀ ਸੌਣਾ ਪਵੇਗਾ, ਤੈਨੂੰ ਉਹਨਾਂ ਦੇ ਮੁਤਾਬਿਕ ਹੀ ਉੱਠਣਾ ਤੇ ਖਾਣਾ ਪਵੇਗਾ। ਇੱਥੇ ਤੱਕ ਕਿ ਪਹਿਨਣਾ ਵੀ ਉਹਨਾਂ ਦੇ ਮੁਤਾਬਿਕ ਹੀ ਪਵੇਗਾ। ਹੁਣ ਤੇਰਾ ਘਰ ਤੇਰੇ ਸਹੁਰੇ ਹੀ ਨੇ। ਅੱਗੇ ਫਿਰ ਉਸਦੀ ਕਿਸਮਤ ਹੁੰਦੀ ਹੈ, ਸਹੁਰੇ ਉਸਦੇ ਨਾਲ ਕਿਵੇਂ ਦਾ ਸਲੂਕ ਕਰਨ। ਉਹ ਸਹੁਰੇ ਜਾ ਕੇ ਕਿਸੇ ਵੀ ਚੀਜ਼ ਤੇ ਹੱਕ ਨਹੀਂ ਜਮਾ ਸਕਦੀ। ਮੈਨੂੰ ਲੱਗਦਾ ਹੈ ਕਿ ਮਾਪਿਆਂ ਨੂੰ ਪੜ੍ਹਾ ਲਿਖਾ ਕੇ ਆਪਣੀ ਧੀ ਦਾ ਉਦੋਂ ਤੱਕ ਵਿਆਹ ਨਹੀਂ ਕਰਨਾ ਚਾਹੀਦਾ, ਜਦੋਂ ਤੱਕ ਉਹ ਆਪਣੇ ਪੈਰਾਂ ਤੇ ਖੜ੍ਹੀ ਨਾ ਹੋ ਜਾਵੇ, ਤਾਂ ਜੋ ਉਸਨੂੰ ਦੂਜਿਆਂ ਦੇ ਪੈਸੇ ਮੰਗਣ ਦੀ ਲੋੜ ਨਾ ਪਵੇ, ਉਹ ਆਪਣੀਆਂ ਜ਼ਰੂਰਤਾਂ ਖੁਦ ਪੂਰੀਆਂ ਕਰ ਸਕੇ। ਮੇਰੀ ਅੱਜ ਦੀ ਕਹਾਣੀ ਇਸ ਉੱਤੇ ਹੀ ਆਧਾਰਿਤ ਹੈ। ਇੱਕ ਕੁੜੀ ਜੋ ਵਿਆਹ ਕਰਕੇ ਆਪਣੇ ਸੁਪਨੇ ਨਹੀਂ, ਸਿਰਫ ਆਪਣਾ ਨਾਮ ਵੀ ਬਦਲ ਲੈਂਦੀ ਹੈ। ਉਹ ਸੋਚਦੀ ਹੈ ਕਿ ਸਹਿਣਾ ਹੀ ਧਰਮ ਹੈ, ਪਰ ਜਦੋਂ ਦਾਜ ਦੀ ਭੁੱਖ ਪਿਆਰ ਨਾਲੋਂ ਵੱਡੀ ਹੋ ਜਾਵੇ ਤਾਂ ਚੁੱਪ ਚੀਖ ਬਣ ਜਾਂਦੀ ਹੈ। ਅੱਜ ਦੀ ਕਹਾਣੀ ਇੱਕ ਅਜਿਹੀ ਧੀ ਦੀ ਹੈ ਜਿਸ ਦੀ ਮੌਤ ਨੂੰ ਹਾਦਸਾ ਕਿਹਾ ਗਿਆ, ਪਰ ਜਿਸ ਦੀ ਖਾਮੋਸ਼ੀ ਨੇ ਕਾਤਲਾਂ ਦੇ ਨਾਮ ਲਿਖ ਦਿੱਤੇ। ਇਹ ਕਹਾਣੀ ਹੈ ਦੀਪ ਦੀ, ਜੋ ਅੱਗ 'ਚ ਨਹੀਂ ਸੜੀ, ਜੋ ਸਮਾਜ ਦੀ ਸੋਚ 'ਚ ਸੜ ਗਈ। ਕੁਝ ਮੌਤਾਂ ਹਾਦਸੇ ਨਹੀਂ ਹੁੰਦੀਆਂ, ਉਹ ਸਾਲਾਂ ਦੀ ਚੁੱਪ, ਸਹਿਣਸ਼ੀਲਤਾ ਅਤੇ ਸਮਾਜਿਕ ਦਬਾਅ ਦਾ ਨਤੀਜਾ ਹੁੰਦੀਆਂ ਹਨ। ਦੀਪ ਦੀ ਕਹਾਣੀ ਵੀ ਅਜਿਹੀ ਹੀ ਹੈ। ਦੀਪ ਇੱਕ ਪੜ੍ਹੀ ਲਿਖੀ ਕੁੜੀ ਸੀ। ਉਸਦਾ ਸੁਪਨਾ ਸੀ ਕਿ ਉਹ ਵਿਆਹ ਤੋਂ ਬਾਅਦ ਨੌਕਰੀ ਕਰੇਗੀ ਤੇ ਆਪਣੇ ਪੈਰਾਂ ਤੇ ਖੜ੍ਹੀ ਹੋਵੇਗੀ। ਜਦੋਂ ਉਸਦੀ ਪੜ੍ਹਾਈ ਖਤਮ ਹੁੰਦੀ ਹੈ, ਉਸਨੂੰ ਨਾਲ ਹੀ ਵਿਆਹ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਹਨ। ਰਿਸ਼ਤੇਦਾਰ ਘਰਦਿਆਂ ਉੱਤੇ ਦਬਾਅ ਪਾਉਂਦੇ ਹਨ ਕਿ ਜਲਦੀ ਤੋਂ ਜਲਦੀ ਦੀਪ ਦਾ ਵਿਆਹ ਕੀਤਾ ਜਾਵੇ। ਦੀਪ ਕਹਿੰਦੀ ਹੈ ਕਿ ਉਹ ਪਹਿਲਾਂ ਨੌਕਰੀ ਕਰਨਾ ਚਾਹੁੰਦੀ ਹੈ, ਫਿਰ ਉਹ ਵਿਆਹ ਕਰਵਾਵੇਗੀ। ਪਰ ਉਸਦੇ ਘਰਦੇ ਕਹਿੰਦੇ ਹਨ ਕਿ ਉਸਦੇ ਵਿਆਹ ਦੀ ਉਮਰ ਹੋ ਗਈ ਹੈ, ਅਸੀਂ ਹੁਣ ਤੇਰੇ ਵਿਆਹ ਕਰਨ ਲਈ ਮਜਬੂਰ ਹਨ। ਵਧੀਆ ਰਿਸ਼ਤੇ ਵਾਰ-ਵਾਰ ਨਹੀਂ ਆਉਂਦੇ। ਫਿਰ ਉਹ ਦੀਪ ਉੱਤੇ ਦਬਾਅ ਬਣਾਉਂਦੇ ਹਨ। ਦੀਪ ਤੰਗ ਆ ਕੇ ਵਿਆਹ ਲਈ ਮੰਨ ਜਾਂਦੀ ਹੈ। ਉਸਦਾ ਵਿਆਹ ਬਹੁਤ ਵਧੀਆ ਘਰ ਵਿੱਚ ਹੁੰਦਾ ਹੈ। ਉਸਦਾ ਘਰਵਾਲਾ ਪੁਲਿਸ ਮੁਲਾਜ਼ਮ ਹੁੰਦਾ ਹੈ। ਉਸਦਾ ਨਾਮ ਮਨਜੀਤ ਹੁੰਦਾ ਹੈ। ਮਨਜੀਤ ਬਹੁਤ ਵਧੀਆ ਸੁਭਾਅ ਦਾ ਹੁੰਦਾ ਹੈ। ਉਹ ਘਰਦਿਆਂ ਦਾ ਇਕੱਲਾ ਪੁੱਤ ਹੁੰਦਾ ਹੈ। ਫੈਮਿਲੀ ਵਿੱਚ ਮਾਂ-ਪਿਓ ਹੁੰਦੇ ਹਨ।
ਵਿਆਹ ਸਮੇਂ ਦੀਪ ਦੇ ਪਿਓ ਆਪਣੀ ਜ਼ਮੀਨ ਦਾ ਇੱਕ ਟੁਕੜਾ ਵੇਚ ਕੇ ਦਾਜ ਦਿੰਦੇ ਹਨ। ਉਹ ਦਾਜ ਦੀ ਸੋਨੇ ਦੇ ਗਹਿਣੇ, ਟੀਵੀ, ਵਾਸ਼ਿੰਗ ਮਸ਼ੀਨ ਅਤੇ ਹੋਰ ਕਈ ਘਰੇਲੂ ਚੀਜ਼ਾਂ ਦਿੰਦੇ ਹਨ। ਦੀਪ ਦਾ ਸਹੁਰਾ ਪਰਿਵਾਰ ਬਹੁਤ ਖੁਸ਼ ਹੁੰਦਾ ਹੈ, ਪਰ ਅਸਲ ਵਿੱਚ ਉਹ ਬਹੁਤ ਲਾਲਚੀ ਪਰਿਵਾਰ ਸੀ। ਪਹਿਲਾਂ ਵਿਆਹ ਦੇ ਸ਼ੁਰੂ-ਸ਼ੁਰੂ ਵਿੱਚ ਸਭ ਕੁਝ ਬਹੁਤ ਵਧੀਆ ਹੁੰਦਾ ਹੈ। ਮਨਜੀਤ ਅਤੇ ਦੀਪ ਨੂੰ ਬਹੁਤ ਪਿਆਰ ਹੋ ਜਾਂਦਾ ਹੈ। ਦੀਪ ਮਨਜੀਤ ਬਿਨਾਂ ਰਹਿ ਨਹੀਂ ਸਕਦੀ। ਦੀਪ ਵੀ ਸੋਚਦੀ ਹੈ ਕਿ ਉਸਦੀ ਕਿਸਮਤ ਬਹੁਤ ਵਧੀਆ ਹੈ, ਉਸਨੂੰ ਬਹੁਤ ਵਧੀਆ ਪਤੀ ਮਿਲਿਆ ਹੈ। ਜਿਵੇਂ-ਜਿਵੇਂ ਸਮਾਂ ਬੀਤਦਾ ਹੈ, ਉਵੇਂ-ਉਵੇਂ ਉਹਨਾਂ ਵਿੱਚ ਛੋਟੀਆਂ-ਛੋਟੀਆਂ ਲੜਾਈ ਸ਼ੁਰੂ ਹੋ ਜਾਂਦੀਆਂ ਹਨ। ਸੱਸ ਕਹਿੰਦੀ ਹੈ ਕਿ ਦੀਪ, ਜੇ ਤੇਰੇ ਪਿਤਾ ਗੱਡੀ ਦੇ ਦਿੰਦੇ ਤਾਂ ਤੂੰ ਵਧੀਆ ਗੱਡੀ ਵਿੱਚ ਘੁੰਮਦੀ। ਇਹ ਸੁਣ ਕੇ ਦੀਪ ਹੈਰਾਨ ਹੋ ਜਾਂਦੀ ਹੈ। ਉਹ ਸਮਝ ਜਾਂਦੀ ਹੈ ਕਿ ਉਸਦੀ ਸੱਸ ਉਸ ਤੋਂ ਗੱਡੀ ਦੀ ਮੰਗ ਕਰ ਰਹੀ ਹੈ। ਪਹਿਲਾਂ ਉਹ ਨਜ਼ਰ ਅੰਦਾਜ਼ ਕਰਦੀ ਹੈ, ਫਿਰ ਹੌਲੀ-ਹੌਲੀ ਹਰ ਗੱਲ ਵਿੱਚ ਉਹ ਇਵੇਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ। ਉਸਦੀ ਸੱਸ ਕਹਿੰਦੀ ਹੈ ਕਿ ਸਾਡੇ ਮਨਜੀਤ ਨੂੰ ਤਾਂ ਬਹੁਤ ਵਧੀਆ ਰਿਸ਼ਤੇ ਆ ਰਹੇ ਸਨ, ਜੋ ਦਾਜ ਵਿੱਚ ਗੱਡੀ ਦੇਣ ਲਈ ਤਿਆਰ ਸਨ, ਪਰ ਅਸੀਂ ਫਿਰ ਵੀ ਤੈਨੂੰ ਪਸੰਦ ਕਰ ਲਿਆ। ਇਹ ਸਭ ਕੁਝ ਸੁਣ ਕੇ ਦੀਪ ਮਨਜੀਤ ਨੂੰ ਦੱਸਦੀ ਹੈ ਤਾਂ ਮਨਜੀਤ ਉਸਦਾ ਸਾਥ ਨਹੀਂ ਦਿੰਦਾ। ਉਹ ਕਹਿੰਦਾ ਹੈ, ਤਾਂ ਕੀ ਹੋ ਗਿਆ? ਇਹ ਸੁਣ ਕੇ ਦੀਪ ਟੁੱਟ ਜਾਂਦੀ ਹੈ। ਹੁਣ ਹਰ ਇੱਕ ਗੱਲ ਵਿੱਚ ਐਵੇਂ ਦੀਆਂ ਗੱਲਾਂ ਵਧਣ ਲੱਗ ਜਾਂਦੀਆਂ ਹਨ। ਉਸਦੇ ਸਹੁਰੇ ਉਸ 'ਤੇ ਦਬਾਅ ਪਾਉਣਾ ਸ਼ੁਰੂ ਕਰ ਦਿੰਦੇ ਹਨ। ਇਹ ਦਬਾਅ ਨੂੰ ਕੁੱਟਮਾਰ ਵਿੱਚ ਬਦਲ ਦਿੰਦੇ ਹਨ। ਮਨਜੀਤ ਜੋ ਇੱਕ ਟਾਈਮ ਤੇ ਦੀਪ ਨੂੰ ਬਹੁਤ ਪਿਆਰ ਕਰਦਾ ਸੀ, ਹੁਣ ਉਹ ਉਸ ਨਾਲ ਕੁੱਟਮਾਰ ਕਰਦਾ ਹੈ, ਉਸ ਨੂੰ ਤਾਅਨੇ ਦਿੰਦਾ ਹੈ। ਜਦੋਂ ਦੀਪ ਨੇ ਖੁਦ ਨੂੰ ਸ਼ੀਸ਼ੇ ਵਿੱਚ ਵੇਖਿਆ ਤਾਂ ਉਸਦੇ ਨੀਲੇ ਨਿਸ਼ਾਨ ਪਏ ਹੋਏ ਸਨ। ਉਹ ਸੋਚਦੀ ਹੈ ਕਿ ਇਹ ਮੇਰੀ ਕਿਸਮਤ ਹੈ। ਉਹ ਸਹੁਰੇ ਘਰੋਂ ਪੇਕੇ ਚਲੀ ਜਾਂਦੀ ਹੈ। ਉਹ ਆਪਣੀ ਮਾਂ ਨੂੰ ਸਭ ਕੁਝ ਦੱਸਦੀ ਹੈ ਤਾਂ ਉਸਦੀ ਮਾਂ ਕਹਿੰਦੀ ਹੈ ਕਿ ਤੂੰ ਚੁੱਪ ਕਰਕੇ ਸਹਿ ਲੈ, ਫਿਰ ਸਭ ਕੁਝ ਠੀਕ ਹੋ ਜਾਵੇਗਾ। ਤੇਰਾ ਘਰ ਟੁੱਟਣੋਂ ਬਚ ਜਾਵੇਗਾ। ਤੇਰੀ ਇੱਜ਼ਤ ਉਸ ਘਰ ਵਿੱਚ ਹੀ ਹੈ। ਤੈਨੂੰ ਹਰ ਹਾਲਾਤ ਵਿੱਚ ਉਸ ਘਰ ਵਿੱਚ ਹੀ ਬਸਣਾ ਪਊਗਾ। ਜੇਕਰ ਤੂੰ ਪੇਕੇ ਪਰਿਵਾਰ ਆ ਗਈ ਤਾਂ ਸਮਾਜ ਸਾਨੂੰ ਜਿਊਣ ਨਹੀਂ ਦੇਵੇਗਾ। ਇਹ ਸਭ ਕੁਝ ਸੁਣ ਕੇ ਦੀਪ ਅੰਦਰੋਂ ਮਰ ਜਾਂਦੀ ਹੈ। ਉਸਨੂੰ ਲੱਗਦਾ ਹੈ ਕਿ ਹੁਣ ਬਸ ਇਸ ਤਰ੍ਹਾਂ ਹੀ ਉਸਦੀ ਸਾਰੀ ਜ਼ਿੰਦਗੀ ਬਤੀਤ ਹੋਵੇਗੀ। ਉਸ ਦਾ ਹਰ ਦਿਨ ਨਰਕ ਬਣ ਜਾਂਦਾ ਹੈ। ਉਹ ਦੀਪ ਜੋ ਕਦੇ ਬਹੁਤ ਸਿਆਣੀ ਹੁੰਦੀ ਹੈ, ਉਹ ਕਮਲੀ ਹੋ ਜਾਂਦੀ ਹੈ। ਉਹ ਦੀਪ ਜੋ ਆਪਣੇ ਪੇਕੇ ਪਰਿਵਾਰ ਵਿੱਚ ਰਾਜ ਕਰਦੀ ਹੈ, ਹੁਣ ਉਹ ਨੌਕਰ ਬਣ ਜਾਂਦੀ ਹੈ, ਜੋ ਕਿ ਬਿਨਾਂ ਤਨਖਾਹ ਤੋਂ ਕੰਮ ਕਰਦਾ ਹੈ। ਮਨਜੀਤ ਹੁਣ ਰਾਤ ਨੂੰ ਸ਼ਰਾਬ ਪੀ ਕੇ ਉਸ ਨਾਲ ਕੁੱਟਮਾਰ ਕਰਦਾ ਹੈ। ਉਸਦੀ ਸੱਸ ਵੀ ਉਸ ਵਿੱਚ ਸ਼ਾਮਿਲ ਹੁੰਦੀ ਹੈ। ਦੀਪ ਨੂੰ ਹਰ ਰੋਜ਼ ਨਵੇਂ-ਨਵੇਂ ਤਸੀਹੇ ਦਿੱਤੇ ਜਾਂਦੇ ਹਨ।
ਉਸਦਾ ਹਰ ਪਲ ਦਰਦਨਾਕ ਬਣ ਜਾਂਦਾ ਹੈ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਇੰਨਾ ਪੜ੍ਹ ਲਿਖ ਕੇ ਇਹਨਾਂ ਡੰਗਰਾਂ ਵਿੱਚ ਫਸ ਜਾਵਾਂਗੀ। ਉਸਨੂੰ ਲੱਗਦਾ ਹੈ ਕਿ ਉਸਦਾ ਵਿਆਹ ਉਸਦੀ ਸਭ ਤੋਂ ਵੱਡੀ ਗਲਤੀ ਸੀ। ਉਸਨੂੰ ਲੱਗਦਾ ਹੈ ਕਿ ਉਸਦੇ ਪੇਕਿਆਂ ਨੇ ਉਸਨੂੰ ਨਰਕ ਵਿੱਚ ਸੁੱਟ ਦਿੱਤਾ ਹੈ। ਫਿਰ ਉਹ ਕਾਲੀ ਰਾਤ ਆਉਂਦੀ ਹੈ, ਜਦੋਂ ਗੁਆਂਢੀਆਂ ਨੂੰ ਦੀਪ ਦੀਆਂ ਚੀਕਾਂ ਸੁਣਾਈ ਦਿੰਦੀਆਂ ਹਨ। ਗੁਆਂਢੀ ਉਹਨਾਂ ਦੇ ਘਰ ਦੇ ਅੰਦਰ ਝਾਕਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਨੂੰ ਕੁਝ ਵੀ ਨਹੀਂ ਦਿਖਾਈ ਦਿੰਦਾ। ਫਿਰ ਸਵੇਰੇ ਖ਼ਬਰ ਆਉਂਦੀ ਹੈ ਕਿ ਦੀਪ ਨੂੰ ਰਸੋਈ ਵਿੱਚ ਅੱਗ ਲੱਗ ਗਈ, ਸਿਲੰਡਰ ਦੀ ਗੈਸ ਲੀਕ ਹੋ ਗਈ। ਸਾਰਾ ਇਲਜ਼ਾਮ ਸਿਲੰਡਰ 'ਤੇ ਲਗਾਇਆ ਜਾਂਦਾ ਹੈ। ਉਸ ਦੀ ਮੌਤ ਨੂੰ ਦੁਰਘਟਨਾ ਦਾ ਰੂਪ ਦਿੱਤਾ ਜਾਂਦਾ ਹੈ। ਪਹਿਲਾਂ ਤਾਂ ਸਹੁਰਾ ਪਰਿਵਾਰ ਉਸ ਦਾ ਕੇਸ ਪੁਲਿਸ ਵਿੱਚ ਦਰਜ ਨਹੀਂ ਹੋਣ ਦਿੰਦਾ। ਜਦੋਂ ਦੀਪ ਆਪਣੇ ਆਖਰੀ ਸਾਹਾਂ ਵਿੱਚ ਬੋਲਦੀ ਹੈ ਕਿ ਮੈਨੂੰ ਅੱਗ ਨਹੀਂ ਲੱਗੀ, ਮੈਨੂੰ ਸਾੜਿਆ ਗਿਆ ਹੈ, ਮੇਰੇ ਨਾਲ ਧੱਕਾ ਕੀਤਾ ਗਿਆ ਹੈ, ਫਿਰ ਪੁਲਿਸ ਜਾਂਚ ਕਰਦੀ ਹੈ। ਫਿਰ ਫੋਨ ਰਿਕਾਰਡ, ਗੁਆਂਢੀਆਂ ਦੇ ਬਿਆਨਾਂ ਤੋਂ ਸਭ ਪਤਾ ਚੱਲ ਜਾਂਦਾ ਹੈ। ਮਨਜੀਤ ਤੇ ਉਸਦੇ ਮਾਪਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸਦੀ ਮੌਤ ਤੋਂ ਬਾਅਦ ਉਸਦੇ ਮਾਪੇ ਬਹੁਤ ਅਫ਼ਸੋਸ ਕਰਦੇ ਹਨ। ਉਹ ਸੋਚਦੇ ਹਨ ਕਿ ਕਾਸ਼ ਅਸੀਂ ਦੀਪ ਨੂੰ ਸਹੁਰੇ ਹੀ ਨਹੀਂ ਭੇਜਦੇ, ਜਦੋਂ ਉਸਨੇ ਉਹਨਾਂ ਦੀਆਂ ਮੰਗਾਂ ਬਾਰੇ ਦੱਸਿਆ ਸੀ। ਕਾਸ਼ ਅਸੀਂ ਸਮਾਜ ਦੀ ਪਰਵਾਹ ਨਹੀਂ ਕਰਦੇ ਤਾਂ ਅੱਜ ਸਾਡੀ ਧੀ ਬਚ ਜਾਂਦੀ। ਕਾਸ਼ ਅਸੀਂ ਉਸਨੂੰ ਨੌਕਰੀ ਕਰਨ ਦਿੰਦੇ ਤਾਂ ਜੋ ਆਪਣੇ ਪੈਰਾਂ 'ਤੇ ਖੜ੍ਹ ਜਾਂਦੀ, ਤਾਂ ਜੋ ਉਹ ਉਹਨਾਂ ਦੇ ਪੈਰਾਂ ਦੀ ਧੂੜ ਨਾ ਬਣਦੀ। ਕਿੰਨੀਆਂ ਹੀ ਧੀਆਂ ਨੇ ਜੋ ਦਾਜ ਦੀ ਬਲੀ ਚੜ੍ਹ ਜਾਂਦੀਆਂ ਹਨ। ਕਈਆਂ ਨੂੰ ਇਨਸਾਫ਼ ਵੀ ਨਹੀਂ ਮਿਲਦਾ, ਕਈਆਂ ਨੂੰ ਇਨਸਾਫ਼ ਮਿਲ ਜਾਂਦਾ ਹੈ। ਕਈਆਂ ਦੀ ਮੌਤ ਨੂੰ ਦੁਰਘਟਨਾ ਦਾ ਨਾਮ ਦੇ ਕੇ ਫਾਈਲਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਬਸ ਲੋੜ ਹੈ ਤਾਂ ਕੁੜੀਆਂ ਨੂੰ ਜਾਗਰੂਕ ਹੋਣ ਦੀ। ਕੁੜੀਆਂ ਨੂੰ ਆਪਣੇ ਹੱਕਾਂ ਲਈ ਲੜਨਾ ਚਾਹੀਦਾ ਹੈ। ਉਹਨਾਂ ਨੂੰ ਸਮਾਜ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਤਾਂ ਜੋ ਉਹਨਾਂ ਨੂੰ ਵੀ ਆਜ਼ਾਦ ਦੇਸ਼ ਵਿੱਚ ਆਜ਼ਾਦ ਹੋ ਕੇ ਰਹਿਣ ਦਾ ਹੱਕ ਮਿਲੇ, ਨਾ ਕਿ ਕਿਸੇ ਦੀ ਗੁਲਾਮੀ ਵਿੱਚ ਸਾਰੀ ਉਮਰ ਬਤੀਤ ਕਰਨ ਦਾ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਧੰਨਵਾਦ।